ਹਰ ਕੀ ਕਥਾ ਤੂੰ ਸੁਣ ਰੇ ਮਨ, ਸ਼ਬਦ ਮਨ ਵਸਾਏ। ਸਤਿਗੁਰੂ ਜੀ ਮਹਾਰਾਜ ਫਰਮਾਉਂਦੇ ਨੇ, ਹੇ ਮੇਰੇ ਮਨ, ਤੂੰ ਪਰਮਾਤਮਾ ਦੀ ਸਿਫਤ ਸਲਾਹ ਸੁਣਿਆ ਕਰ, ਗੁਰੂ ਦੇ ਸ਼ਬਦ ਨੂੰ ਆਪਣੇ ਮਨ ਦੇ ਵਿੱਚ ਵਸਾਈ ਰੱਖ। ਇਹ ਮਤ ਤੇਰੀ ਥਿਰ ਰਹੈ, ਤਾ ਭਰਮ ਵਿੱਚੋਂ ਜਾਏ ਰਹਾਉ। ਸਤਿਗੁਰੂ ਜੀ ਮਹਾਰਾਜ ਫਰਮਾਉਂਦੇ ਨੇ, ਜਦੋਂ ਸਿਫਤ ਸਲਾਹ ਦੀ ਬਰਕਤ ਦੇ ਨਾਲ, ਉਸ ਗੁਰ ਸ਼ਬਦ ਦੀ ਬਰਕਤ ਦੇ ਨਾਲ ਤੇਰੀ ਇਹ ਅਕਲ, ਤੇਰੀ ਇਹ ਮੱਤ ਮਾਇਆ ਦੇ ਮੋਹ ਵਿੱਚ ਡੋਲਣੋਂ ਬਚੀ ਰਹੇਗੀ, ਤਦ ਤੇਰੇ ਅੰਦਰੋਂ ਸਾਰੀ ਭਟਕਣਾ ਦੂਰ ਹੋ ਜਾਵੇਗੀ। ਸੰਗਤ ਜੀ, ਇਹ ਸਾਰੇ ਬਚਨ ਸਤਿਗੁਰੂ ਮਹਾਰਾਜ ਦੇ ਜਿਸ ਦਿਨ ਆਪਣੇ ਮਨ ਦੇ ਵਿੱਚ ਵਸ ਜਾਣਗੇ, ਉਸੇ ਦਿਨ ਸਾਡੇ ਜੀਵਨ ਦਾ ਸੁਧਾਰ ਸ਼ੁਰੂ ਹੋ ਜਾਵੇਗਾ, ਸ਼ੁਰੂ ਹੋ ਜਾਵੇਗਾ ਉਸੇ ਦਿਨ ਤੋਂ। ਲੋੜ ਹੈ ਸਤਿਗੁਰੂ ਮਹਾਰਾਜ ਦੇ ਬਚਨਾਂ ਨੂੰ ਸਮਝਣ ਦੀ, ਵਿਚਾਰਨ ਦੀ। ਸਤਿਗੁਰੂ ਮਹਾਰਾਜ ਕੀ ਕਹਿ ਰਹੇ ਨੇ? ਆਪਾਂ ਹਰ ਰੋਜ਼ ਸੰਗਤ ਕਰਦੇ ਹਾਂ, ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਮਿਲ ਬੈਠਦੇ ਹਾਂ, ਬਚਨ ਵੀ ਸਰਵਣ ਕਰਦੇ ਹਾਂ, ਸਤਿਗੁਰੂ ਮਹਾਰਾਜ ਦੇ ਕੀ ਕਹਿ ਰਹੇ ਨੇ ਪਾਤਸ਼ਾਹ, ਪਰ ਵਿਚਾਰਦੇ ਨਹੀਂ, ਵਿਚਾਰਦੇ ਨਹੀਂ। ਸਤਿਗੁਰੂ ਮਹਾਰਾਜ ਦੇ ਬਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਨਹੀਂ ਲਗਾਉਂਦੇ, ਉਹਨਾਂ ਬਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਨਹੀਂ ਢਾਲਦੇ। ਆਪਣਾ ਜੀਵਨ ਸਤਿਗੁਰੂ ਮਹਾਰਾਜ ਦੇ ਬਚਨਾਂ ਦੇ ਅਨੁਸਾਰ ਨਹੀਂ ਜੀਵਨ ਕਰਦੇ ਅਸੀਂ। ਸਤਿਗੁਰੂ ਮਹਾਰਾਜ ਕਦਮ ਕਦਮ ਸਾਡੀ ਅਗਵਾਈ ਕਰਦੇ ਨੇ, ਪਰ ਅਸੀਂ ਸਰਵਣ ਤਾਂ ਕਰ ਲੈਂਦੇ ਹਾਂ, ਪਰ ਵਿਚਾਰਨ ਤੋਂ ਅਸਮਰੱਥ ਹਾਂ। ਸਾਨੂੰ ਪਤਾ ਹੀ ਨਹੀਂ ਸਤਿਗੁਰੂ ਮਹਾਰਾਜ ਕੀ ਕਹਿ ਰਹੇ ਨੇ। ਇੱਕ ਵਾਰ ਇੱਕ ਸਾਧੂ ਜੰਗਲ ਦੇ ਵਿੱਚ ਕੁਟੀਆ ਬਣਾ ਕੇ ਰਿਹਾ ਕਰਦਾ ਹੈ, ਉਸ ਪ੍ਰਭੂ ਪ੍ਰੀਤਮ ਦੇ ਭਜਨ ਕੀਰਤਨ ਦੇ ਵਿੱਚ ਜੁੜਿਆ ਰਹਿੰਦਾ ਹੈ, ਪਰਮੇਸ਼ਰ ਦੀ ਭਗਤੀ ਕਰਿਆ ਕਰਦਾ ਹੈ। ਕੁਟੀਆ ਬਣਾਈ ਹੋਈ ਹੈ ਜੰਗਲ ਦੇ ਵਿੱਚ, ਤੇ ਕੀ ਵੇਖਦਾ ਹੈ ਕਿ ਇੱਕ ਲੱਕੜਹਾਰਾ ਹਰ ਰੋਜ਼ ਜੰਗਲ ਦੇ ਵਿੱਚ ਜਾਂਦਾ ਹੈ, ਸਵੇਰੇ ਚਲਿਆ ਜਾਂਦਾ ਹੈ ਤੇ ਸ਼ਾਮਾਂ ਨੂੰ ਲੱਕੜਾਂ ਦਾ ਭਾਰ ਸਿਰ ਤੇ ਲੱਦ ਕੇ ਵਾਪਸ ਆ ਜਾਂਦਾ ਹੈ। ਕਈ ਵਾਰ ਦੋ ਦੋ ਚੱਕਰ ਵੀ ਲਗਾ ਜਾਂਦਾ ਹੈ ਇਹ ਲੱਕੜਹਾਰਾ। ਪਾਟੇ ਇਸ ਦੇ ਬਸਤਰ ਨੇ, ਇਸ ਤਰ੍ਹਾਂ ਲੱਗਦਾ ਹੈ ਬਹੁਤੀ ਗਰੀਬੀ ਦੀ ਹਾਲਤ ਵਿੱਚ ਜਿਉਂ ਰਿਹਾ ਹੈ ਤੇ ਹਰ ਰੋਜ਼ ਨਿਤਾ ਪ੍ਰਤੀ ਇਸ ਨੇ ਆਉਣਾ ਹੀ ਆਉਣਾ ਹੈ ਜੰਗਲ ਦੇ ਵਿੱਚੋਂ ਲੱਕੜਾਂ ਕੱਟਣ। ਤੇ ਇਹ ਸਾਧੂ ਜਨ ਹਰ ਰੋਜ਼ ਵੇਖਦੇ ਨੇ, ਲੱਕੜਹਾਰਾ ਹਰ ਰੋਜ਼ ਆਉਂਦਾ ਹੈ। ਅੱਜ 10-12 ਸਾਲ ਬਤੀਤ ਹੋ ਗਏ ਨੇ, ਕਿਤਨਾ ਸਮਾਂ ਬਤੀਤ ਹੋ ਗਿਆ ਹੈ ਤੇ ਇਸ ਦੀ ਅਵਸਥਾ ਦੇ ਵਿੱਚ ਕੋਈ ਸੁਧਾਰ ਨਹੀਂ। ਜਿਸ ਤਰ੍ਹਾਂ ਦਾ ਅੱਜ ਤੋਂ 10 ਸਾਲ ਪਹਿਲਾਂ ਸੀ, ਉਸੇ ਤਰ੍ਹਾਂ ਦਾ ਅੱਜ ਇਹ ਲੱਕੜਹਾਰਾ ਉਸੇ ਤਰ੍ਹਾਂ ਦਾ ਹੀ ਹੈ। ਉਵੇਂ ਹੀ ਆਉਂਦਾ ਹੈ, ਲੱਕੜਾਂ ਦਾ ਭਾਰ, ਲੱਕੜਾਂ ਕੱਟ ਕੇ ਸਿਰ ਤੇ ਭਾਰ ਲੱਦਦਾ ਹੈ ਤੇ ਚਲਿਆ ਜਾਂਦਾ ਹੈ। ਅੱਜ ਜਦ ਇਹ ਲੱਕੜਹਾਰਾ ਉਸ ਸਾਧੂ ਦੀ ਕੁਟੀਆ ਦੇ ਅੱਗੋਂ ਦੀ ਲੰਘਣ ਲੱਗਿਆ ਤੇ ਸਾਧੂ ਜਨ ਆਵਾਜ਼ ਮਾਰ ਲੈਂਦੇ ਨੇ, ਲੱਕੜਹਾਰੇ ਨੂੰ ਆਵਾਜ਼ ਮਾਰ ਲੈਂਦੇ ਨੇ, ਪੁੱਤਰ। ਲੱਕੜਹਾਰਾ ਆਵਾਜ਼ ਸੁਣ ਕੇ ਸਾਧੂ ਜਨ ਵੱਲ ਆ ਜਾਂਦਾ ਹੈ, ਪ੍ਰਣਾਮ ਕਰਦਾ ਹੈ ਚਰਨਾਂ ਤੇ ਤੇ ਸਨਮੁਖ ਬੈਠ ਜਾਂਦਾ ਹੈ। ਸਾਧੂ ਜਨ ਆਖਦੇ ਨੇ, ਪੁੱਤਰ, ਕਿਤਨੇ ਸਮੇਂ ਤੋਂ ਤੂੰ ਹਰ ਰੋਜ਼ ਜੰਗਲ ਦੇ ਵਿੱਚ ਲੱਕੜਾਂ ਕੱਟਣ ਆਉਣਾ ਹੈ ਆਪਣੇ ਗੁਜਰਾਨ ਦੇ ਵਾਸਤੇ, ਤੇਰੀ ਮਿਹਨਤ ਦਾ ਕੰਮ ਹੈ ਭਾਈ, ਬਹੁਤ ਚੰਗਾ ਹੈ, ਤੂੰ ਆਪਣੇ ਹੱਥਾਂ ਦੀ ਕਿਰਤ ਕਮਾਈ ਕਰਦਾ ਹੈ, ਮਿਹਨਤ ਕਰਦਾ ਹੈ, ਬੜਾ ਚੰਗਾ ਹੈ। ਪਰ ਕਿਤਨੇ ਬਰਸ ਹੋ ਗਏ ਨੇ ਸਾਨੂੰ ਦੇਖਦਿਆਂ ਨੂੰ ਤੇ ਤੂੰ ਇੱਥੇ ਹੀ ਖੜਾ ਹੈ, ਇੱਥੋਂ ਹੀ ਲੱਕੜਾਂ ਕੱਟ ਕੇ ਲੈ ਜਾਣਾ ਹੈ ਤੇ ਬਾਜ਼ਾਰ ਦੇ ਵਿੱਚ ਵੇਚ ਕੇ ਆਪਣੇ ਪਰਿਵਾਰ ਦੀ ਪਾਲਣਾ ਕਰਦਾ ਹੈ। ਭਾਈ, ਤੂੰ ਅੱਗੇ ਕਿਉਂ ਨਹੀਂ ਵੱਧਦਾ? ਅੱਗੇ ਵਧ। ਇਹ ਬਚਨ ਸਾਧੂ ਜਨ ਉਸ ਲੱਕੜਹਾਰੇ ਦੇ ਨਾਲ ਕਰਦੇ ਨੇ। ਉਹ ਲੱਕੜਹਾਰਾ ਬਚਨ ਬਿਲਾਸ ਸਰਵਣ ਕਰੀ ਜਾ ਰਿਹਾ ਹੈ ਸਾਧੂ ਜਨ ਦੇ, ਤੇ ਉਸ ਦੇ ਮਨ ਦੇ ਵਿੱਚ ਇਹ ਗੱਲ ਵਸ ਗਈ ਕਿ ਸਾਧੂ ਮਹਾਰਾਜ ਨੇ, ਉਸ ਪਰਮੇਸ਼ਰ ਦੇ ਪਿਆਰੇ ਨੇ ਬਚਨ ਕੀਤੇ ਨੇ, ਤੂੰ ਅੱਗੇ ਕਿਉਂ ਨਹੀਂ ਵੱਧਦਾ? ਤੇ ਅੱਜ ਮੈਂ ਜੰਗਲ ਦੇ ਵਿੱਚ ਹੋਰ ਅੱਗੇ ਜਾਣਾ ਹੈ। ਸਾਧੂ ਦਾ ਬਚਨ ਮੰਨ ਕੇ ਉਹ ਲੱਕੜਹਾਰਾ ਅੱਜ ਅੱਗੇ ਜੰਗਲ ਦੇ ਵਿੱਚ ਚੱਲ ਪੈਂਦਾ ਹੈ। ਟੁਰਿਆ ਜਾ ਰਿਹਾ ਹੈ, 2 ਕਿਲੋਮੀਟਰ, 3 ਕਿਲੋਮੀਟਰ ਅੱਗੇ ਪਹੁੰਚ ਜਾਂਦਾ ਹੈ ਤੇ ਕੀ ਵੇਖਦਾ ਹੈ? ਅੱਗੇ ਜੰਗਲ ਚੀਲ ਦੀਆਂ ਲੱਕੜਾਂ ਦਾ ਭਰਿਆ ਪਿਆ ਹੈ, ਚੀਲ ਦੇ ਦਰਖਤ ਨੇ। ਬੜਾ ਖੁਸ਼ ਹੁੰਦਾ ਹੈ ਕਿ ਪਹਿਲੋਂ ਤਾਂ ਮੈਂ ਜੰਗਲੀ ਝਾੜੀਆਂ ਵੱਢ ਵੱਢ ਕੇ ਲੈ ਕੇ ਜਾਇਆ ਕਰਦਾ ਸੀ, ਕਿੱਕਰ ਵੱਢ ਲੈਣੀ ਜਾਂ ਕੋਈ ਟਾਹਲੀ ਦਾ ਦਰਖਤ ਮਿਲ ਜਾਣਾ, ਉਹ ਵੱਢ ਕੇ ਲੈ ਜਾਣਾ, ਸਿੰਪਲ ਲੱਕੜਾਂ ਵੱਢ ਕੇ ਲੈ ਜਾਂਦਾ ਸੀ। ਅੱਜ ਉਸ ਸਾਧੂ ਨੇ ਕਿਰਪਾ ਕੀਤੀ ਹੈ, ਚੀਲ ਦੀ ਲੱਕੜ ਮਿਲ ਗਈ। ਚੀਲ ਦੀ ਲੱਕੜ ਕੀਮਤੀ ਲੱਕੜ ਹੈ ਭਾਈ, ਬਾਜ਼ਾਰ ਦੇ ਵਿੱਚ ਚੰਗਾ ਮੁੱਲ ਮਿਲ ਜਾਂਦਾ ਹੈ। ਅੱਜ ਇਹ ਲੱਕੜਹਾਰਾ ਚੀਲ ਦੀ ਲੱਕੜ ਵੱਢ ਕੇ ਲੈ ਜਾਂਦਾ ਹੈ ਤੇ ਬਾਜ਼ਾਰ ਦੇ ਵਿੱਚ ਜਾ ਵੇਚਦਾ ਹੈ। ਚੰਗੇ ਪੈਸੇ ਇਸ ਨੂੰ ਮਿਲ ਜਾਂਦੇ ਨੇ ਉਸ ਲੱਕੜ ਦੇ। ਬੜਾ ਖੁਸ਼ ਹੈ। ਘਰ ਦਾ ਗੁਜ਼ਰਾਨ ਸੌਖਾ ਹੋਣ ਲੱਗ ਜਾਂਦਾ ਹੈ, ਕੁਛ ਚੰਗੀ ਤਰ੍ਹਾਂ ਘਰ ਦਾ ਜੀਵਨ ਬਤੀਤ ਹੋਣ ਲੱਗ ਜਾਂਦਾ ਹੈ, ਬੱਚਿਆਂ ਦੀ ਪ੍ਰਤਿਪਾਲਣਾ, ਪੈਸੇ ਚੰਗੇ ਆਉਣ ਲੱਗਦੇ ਨੇ ਤੇ ਚੰਗੀ ਤਰ੍ਹਾਂ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਲੱਗਦਾ ਹੈ। ਸਮਾਂ ਬਤੀਤ ਹੋਈ ਜਾ ਰਿਹਾ ਹੈ ਤੇ ਇੱਕ ਦਿਨ ਸਾਧੂ ਨੇ ਫਿਰ ਆਵਾਜ਼ ਮਾਰ ਲਈ, ਪੁੱਤਰ, ਤੈਨੂੰ ਉਸ ਦਿਨ ਕਿਹਾ ਸੀ ਭਾਈ, ਤੂੰ ਅੱਗੇ ਕਿਉਂ ਨਹੀਂ ਵੱਧਦਾ? ਤੂੰ ਉੱਥੇ ਹੀ ਖਲੋਤਾ ਹੋਇਆ ਹੈ, ਇਤਨੇ ਸਮਾਂ ਹੋ ਗਿਆ ਹੈ, ਉੱਥੇ ਹੀ ਖਲੋਤਾ ਹੋਇਆ ਹੈ, ਅੱਗੇ ਵਧ ਭਾਈ, ਹੋਰ ਅੱਗੇ ਵਧ। ਤੇ ਉਹ ਲੱਕੜਹਾਰਾ ਫਿਰ ਬਚਨ ਸਰਵਣ ਕਰਦਾ ਹੈ ਤੇ ਅੱਜ ਉਸਨੇ ਸੋਚਿਆ ਕਿ ਮਹਾਂਪੁਰਸ਼ਾਂ ਨੇ ਆਖਿਆ ਹੈ ਕਿ ਅੱਗੇ ਵਧਣਾ, ਤੇ ਉਹ ਜੰਗਲ ਦੇ ਵਿੱਚ ਹੋਰ ਅੱਗੇ ਚਲਿਆ ਜਾਂਦਾ ਹੈ। ਜਾਈ ਜਾ ਰਿਹਾ ਹੈ, 2-4 ਕਿਲੋਮੀਟਰ ਹੋਰ ਅੱਗੇ ਚਲਿਆ ਜਾਂਦਾ ਹੈ ਤੇ ਕੀ ਵੇਖਦਾ ਹੈ? ਅੱਗੇ ਚੰਦਨ ਦੀ ਲੱਕੜ ਦਾ ਜੰਗਲ ਹੈ। ਬੜਾ ਖੁਸ਼ ਹੋ ਜਾਂਦਾ ਹੈ, ਲੱਕੜਹਾਰਾ ਹੈ, ਲੱਕੜਾਂ ਦਾ ਕੰਮ ਹੈ ਤੇ ਇਸ ਨੂੰ ਲੱਕੜ ਦੀ ਪਛਾਣ ਹੈ। ਚੰਦਨ ਦੀ ਲੱਕੜ ਦਾ ਜੰਗਲ ਹੈ ਤੇ ਚੰਦਨ ਦੀਆਂ ਲੱਕੜਾਂ ਬੜੇ ਮਹਿੰਗੇ ਭਾਅ ਦੀਆਂ ਨੇ ਭਾਈ। ਚੰਦਨ ਦੀ ਲੱਕੜ ਥੋੜ੍ਹੀ ਜਿਹੀ ਵੱਢ ਲੈਂਦਾ ਹੈ ਤੇ ਜਾ ਬਾਜ਼ਾਰ ਦੇ ਵਿੱਚ ਵੇਚਦਾ ਹੈ। ਇਤਨਾ ਧਨਵਾਨ ਹੋ ਜਾਂਦਾ ਹੈ, ਕੁਝ ਹੀ ਦਿਨਾਂ ਦੇ ਵਿੱਚ ਆਪਣੇ ਛੱਪਰੀ ਤੋਂ ਵੱਡੇ ਮਕਾਨ ਬਣਾ ਲੈਂਦਾ ਹੈ। ਬਾਜ਼ਾਰ ਦੇ ਵਿੱਚ ਜਿੱਥੇ ਮਾਲ ਵੇਚਦਾ ਸੀ, ਅੱਜ ਲੋਕਾਂ ਤੋਂ ਮਾਲ ਖਰੀਦਣ ਲੱਗ ਪਿਆ ਹੈ ਤੇ ਬੜਾ ਚੰਗਾ ਕੰਮਕਾਰ ਇਸ ਦਾ ਹੋ ਗਿਆ। ਸਾਧੂ ਦੇ ਬਚਨਾਂ ਸਦਕਾ, ਹਰ ਰੋਜ਼ ਸਾਧੂ ਦੇ ਬਚਨਾਂ ਦੇ ਸਦਕਾ ਇਹ ਕਿਤਨਾ ਕੰਮ ਕਰ ਲੈਂਦਾ ਹੈ ਤੇ ਸਾਧੂ ਜਨਾਂ ਦਾ ਮਨ ਹੀ ਮਨ ਬੜਾ ਧੰਨਵਾਦ ਕਰਦਾ ਰਹਿੰਦਾ ਹੈ ਕਿ ਮਹਾਂਪੁਰਸ਼ਾਂ ਨੇ ਮੇਰੇ ਜੀਵਨ ਦੇ ਵਿੱਚ ਸੁਧਾਰ ਕਰ ਦਿੱਤਾ, ਸੁਧਾਰ ਕਰ ਦਿੱਤਾ ਮੇਰੇ ਜੀਵਨ ਦੇ ਵਿੱਚ।
ਇੱਕ ਦਿਨ ਆਪਣੀ ਦੁਕਾਨ ਤੇ ਬੈਠਾ ਹੋਇਆ ਹੈ ਤੇ ਉਹ ਸਾਧੂ ਜਨ ਬਾਜ਼ਾਰ ਦੇ ਵਿੱਚ ਦੀ ਲੰਘੇ ਜਾ ਰਹੇ ਨੇ। ਇਸ ਨੂੰ ਪਛਾਣ ਆ ਜਾਂਦੀ ਹੈ ਕਿ ਮਹਾਂਪੁਰਸ਼ ਨੇ ਜੰਗਲ ਵਾਲੇ ਜਿਨ੍ਹਾਂ ਨੇ ਮੈਨੂੰ ਸਿੱਧੇ ਰਸਤੇ ਪਾਇਆ ਹੈ। ਜਾ ਆਵਾਜ਼ ਮਾਰ ਲੈਂਦਾ ਹੈ, ਮਹਾਂਪੁਰਸ਼ੋ, ਬੜੇ ਪਿਆਰ ਦੇ ਨਾਲ ਪ੍ਰਣਾਮ ਕਰਦਾ ਹੈ, ਆਓ ਅੱਜ ਮੇਰੀ ਦੁਕਾਨ ਦੇ ਵਿੱਚ ਆਪ ਜੀ ਚਰਨ ਪਾਵੋ, ਆਪ ਜੀਆਂ ਦੀ ਬਰਕਤਾਂ ਦੇ ਨਾਲ ਮੇਰੀ ਸੁੰਦਰ ਦੁਕਾਨ ਹੈ, ਸੁੰਦਰ ਘਰ ਬਣ ਗਿਆ ਹੈ, ਆਪ ਜੀ ਕਿਰਪਾ ਕਰਕੇ ਚਰਨ ਪਾਉਣੇ ਕਰੋ। ਉਹ ਸਾਧੂ ਜਨ ਉਸ ਲੱਕੜਹਾਰੇ ਦੀ ਦੁਕਾਨ ਦੇ ਵਿੱਚ ਚਲੇ ਜਾਂਦੇ ਨੇ। ਜਲ ਪਾਣ ਕਰਵਾਉਂਦਾ ਹੈ ਲੱਕੜਹਾਰਾ, ਸੇਵਾ ਕਰਦਾ ਹੈ ਸਾਧੂ ਜਨਾਂ ਦੀ। ਆਖਦਾ ਹੈ, ਮਹਾਂਪੁਰਸ਼ੋ, ਆਪ ਜੀ ਦੇ ਬਚਨਾਂ ਸਦਕਾ ਮੇਰਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ ਹੈ। ਤੇ ਉਹ ਸਾਧੂ ਉੱਥੇ ਹੀ ਬੈਠਾ ਲੱਕੜਹਾਰੇ ਦੇ ਵੱਲ ਦੇਖੀ ਜਾ ਰਿਹਾ ਹੈ। ਆਖਣ ਲੱਗਿਆ, ਭਾਈ ਕਿਤਨਾ ਸਮਾਂ ਤੂੰ ਮਿਹਨਤ ਦਾ ਕੰਮ ਕੀਤਾ, ਇੱਕ ਦੋ ਵਾਰ ਸਾਡੇ ਨਾਲ ਬਚਨ ਵਿਲਾਸ ਵੀ ਕੀਤੇ ਨੇ ਤੇ ਤੈਨੂੰ ਆਖਿਆ ਸੀ ਅੱਗੇ ਵਧ, ਤੇ ਤੂੰ ਭਾਈ ਉੱਥੇ ਹੀ ਖਲੋਤਾ ਹੋਇਆ ਹੈ, ਹਜੇ ਤੇਰਾ ਜੀਵਨ ਬਦਲਿਆ ਨਹੀਂ। ਆਪਣੇ ਪਰਿਵਾਰ ਦੇ ਵਿੱਚ ਦੁਨਿਆਵੀ ਕੰਮਾਂ ਦੇ ਵਿੱਚ ਖਚਤ ਹੋਇਆ ਪਿਆ ਹੈ। ਤੈਨੂੰ ਆਖਿਆ ਸੀ ਭਾਈ ਅੱਗੇ ਵਧ, ਤੂੰ ਉਸੇ ਤਰ੍ਹਾਂ ਦੁਨੀਆਦਾਰੀ ਦੇ ਕੰਮਾਂ ਦੇ ਵਿੱਚ ਹਜੇ ਫਸਿਆ ਹੋਇਆ ਹੈ, ਤੇਰੇ ਜੀਵਨ ਦੇ ਵਿੱਚ ਕੋਈ ਸੁਧਾਰ ਨਹੀਂ। ਇਹ ਪੈਸਾ ਆ ਜਾਣਾ, ਧਨ ਦੌਲਤ ਆ ਜਾਣਾ ਜ਼ਿੰਦਗੀ ਦੇ ਵਿੱਚ ਕਾਫੀ ਨਹੀਂ। ਹਾਂ, ਇਹ ਪੈਸਾ ਦੁਨੀਆ ਦੇ ਵਿੱਚ ਜਿਉਣ ਲਈ ਜ਼ਰੂਰੀ ਹੈ, ਪਰ ਇਤਨਾ ਜ਼ਰੂਰੀ ਨਹੀਂ ਇਸ ਪੈਸੇ ਦੇ ਪਿੱਛੇ ਲੱਗ ਕੇ ਸਾਰਾ ਜੀਵਨ ਤੂੰ ਆਪਣਾ ਵਿਅਰਥ ਗਵਾ ਲਿਆ। ਤੈਨੂੰ ਕਿਹਾ ਸੀ ਭਾਈ ਅੱਗੇ ਵਧ, ਉਸ ਪਰਮੇਸ਼ਰ ਦੇ ਚਰਨੀ ਲੱਗ, ਆਪਣੇ ਜੀਵਨ ਦਾ ਮਨੋਰਥ ਸਫਲਾ ਕਰ ਭਾਈ। ਜ਼ਿੰਦਗੀ ਜਿਉਣ ਦਾ ਸਤਿਗੁਰੂ ਮਹਾਰਾਜ ਉਸ ਅਕਾਲ ਪੁਰਖ ਨੇ ਆਪਾਂ ਨੂੰ ਇਸ ਧਰਤੀ ਤੇ ਭੇਜਿਆ ਹੈ, ਉਸ ਪਰਮੇਸ਼ਰ ਦੇ ਚਰਨੀ ਲੱਗ। ਪਰ ਤੂੰ ਬਚਨ ਨਹੀਂ ਸਮਝਿਆ, ਉੱਥੇ ਹੀ ਦੁਨੀਆਦਾਰੀ ਦੇ ਕੰਮਾਂ ਦੇ ਵਿੱਚ ਖਚਤ ਹੋਇਆ ਪਿਆ ਹੈ। ਸਾਨੂੰ ਅੱਜ ਵੀ ਤੇਰਾ ਅੰਦਰ ਉਤਨਾ ਹੀ ਦੁਖੀ ਦਿਸ ਰਿਹਾ ਹੈ ਜਿਤਨਾ ਅੱਜ ਤੋਂ 10-15 ਸਾਲ ਪਹਿਲਾਂ ਤੈਨੂੰ ਵੇਖਿਆ ਸੀ। ਉਤਨਾ ਹੀ ਅੰਦਰੋਂ ਤੂੰ ਦੁਖੀ ਹੈ, ਉਤਨੀ ਹੀ ਕਲਪਨਾ ਹੈ ਤੇਰੇ ਅੰਦਰ, ਕੋਈ ਫਰਕ ਨਹੀਂ ਪਿਆ ਤੇਰਾ। ਤੈਨੂੰ ਬਚਨ ਸਨ ਅੱਗੇ ਵਧ, ਉਸ ਪਰਮੇਸ਼ਰ ਦੇ ਚਰਨੀ ਲੱਗ, ਪਰ ਤੈਨੂੰ ਸਮਝ ਨਹੀਂ ਪਈ।
ਇਹ ਲੱਕੜਹਾਰਾ ਅੰਦਰੋਂ ਕੰਬ ਗਿਆ ਤੇ ਰੋਣ ਲੱਗ ਜਾਂਦਾ ਹੈ ਚਰਨਾਂ ਦੇ ਵਿੱਚ ਬੈਠ ਕੇ, ਮਹਾਂਪੁਰਸ਼ੋ, ਤੁਸੀਂ ਸੱਚ ਆਖਿਆ ਹੈ, ਮੇਰੀ ਕਲਪਨਾ ਨਹੀਂ ਮੁੱਕੀ, ਤ੍ਰਿਸ਼ਨਾ ਨਹੀਂ ਮੁੱਕੀ ਹਜੇ ਤੱਕ। ਮੈਂ ਪੈਸਾ ਪੈਸਾ ਕਰਦੇ ਨੇ ਜੀਵਨ ਵਿਅਰਥ ਕਰ ਲਿਆ। ਬੱਚੇ ਵੀ ਹੁਣ ਅੱਗੇ ਬੋਲਦੇ ਨੇ, ਮੇਰੇ ਮੂਹਰੇ ਬੋਲਦੇ ਨੇ, ਘਰ ਪਰਿਵਾਰ ਦੇ ਵਿੱਚ ਉਤਨੀ ਸੁੱਖ ਸ਼ਾਂਤੀ ਨਹੀਂ ਜਿਤਨੀ ਮੈਂ ਦੋ ਪੈਸੇ ਕਮਾ ਕੇ ਮੇਰੇ ਘਰ ਦੇ ਵਿੱਚ ਸ਼ਾਂਤੀ ਸੀ। ਅੱਜ ਮੈਂ ਕਰੋੜਾਂ ਦਾ ਮਾਲਕ ਹਾਂ, ਉਹ ਸ਼ਾਂਤੀ ਮਨ ਨੂੰ ਨਹੀਂ ਹੈ। ਪੈਸਾ ਆ ਗਿਆ ਹੈ ਪਰ ਮਨ ਦੀ ਸ਼ਾਂਤੀ ਗਵਾਚ ਗਈ ਹੈ। ਮੈਂ ਆਪ ਜੀਆਂ ਦੇ ਬਚਨਾਂ ਦਾ ਮਨੋਰਥ ਨਹੀਂ ਸਮਝਿਆ, ਮੈਨੂੰ ਖਿਮਾ ਕਰ ਦੇਵੋ, ਉਪਦੇਸ਼ ਦੇਵੋ। ਮਹਾਂਪੁਰਸ਼ਾਂ ਨੇ ਉਸ ਲੱਕੜਹਾਰੇ ਨੂੰ ਆਖਿਆ, ਭਾਈ, ਉਸ ਪਰਮੇਸ਼ਰ ਦੇ ਚਰਨੀਂ ਲੱਗ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ, ਉਸ ਪਰਮੇਸ਼ਰ ਦੇ ਗੁਣ ਗਾਇਆ ਕਰੋ ਭਾਈ, ਆਪ ਜੀਆਂ ਦੇ ਜੀਵਨ ਦੇ ਵਿੱਚ ਜ਼ਰੂਰ ਸੁਧਾਰ ਹੋਵੇਗਾ, ਅੱਗਾ ਸੁਧਰ ਜਾਵੇਗਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਮਹਾਰਾਜ ਕਿਰਪਾ ਕਰਨਗੇ ਭਾਈ, ਆਪਣੇ ਸਾਰਿਆਂ ਦਾ ਜੀਵਨ ਮਨੋਰਥ ਆਪਾਂ ਸਾਰੇ ਭੁੱਲੀ ਬੈਠੇ ਹਾਂ ਭਾਈ, ਦੁਨਿਆਵੀ ਕੰਮਾਂ ਦੇ ਵਿੱਚ ਖਚਤ ਹੋਏ ਪਏ ਹਾਂ, ਪਰਿਵਾਰ ਦੀ ਪਾਲਣਾ ਕਰਦੇ ਹਾਂ ਤੇ ਪਰ ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲੋਂ ਟੁੱਟੇ ਬੈਠੇ ਹਾਂ, ਟੁੱਟੇ ਬੈਠੇ ਹਾਂ। ਠੀਕ ਹੈ, ਪੈਸਾ ਜ਼ਰੂਰੀ ਹੈ ਭਾਈ, ਪੈਸਾ ਸਭ ਕੁਝ ਨਹੀਂ। ਉਸ ਪਰਮੇਸ਼ਰ ਦਾ ਭਜਨ ਬੰਦਗੀ ਕਰਨਾ ਆਪਣੇ ਜੀਵਨ ਦਾ ਮਨੋਰਥ ਹੈ। ਜਿਸ ਦਿਨ ਵੀ ਆਪਾਂ ਇੱਕ ਦਿਨ ਨਿਤਨੇਮ ਖੁੰਝ ਜਾਂਦਾ ਹੈ, ਕਈ ਵਾਰ ਆਪਾਂ ਨਿਤਨੇਮ ਕਰਦੇ ਹਾਂ, ਇੱਕ ਦਿਨ ਖੁੰਝ ਜਾਂਦਾ ਹੈ ਤਾਂ ਆਪਣਾ ਦਿਨ ਉਹੋ ਜਿਹਾ ਬਤੀਤ ਨਹੀਂ ਹੁੰਦਾ। ਕਦੇ ਵਿਚਾਰ ਕੇ ਵੇਖਿਓ ਸੰਗਤ ਜੀ, ਜਿਸ ਦਿਨ ਉਸ ਪਰਮੇਸ਼ਰ ਦਾ ਨਾਮ ਜਪੇ ਬਿਨਾਂ ਘਰੋਂ ਨਿਕਲ ਜਾਂਦੇ ਹਾਂ ਤਾਂ ਉਹ ਸਾਰਾ ਦਿਨ ਦੌੜ ਭੱਜ ਵਿੱਚ ਹੀ ਨਿਕਲ ਜਾਂਦਾ ਹੈ, ਸ਼ਾਂਤੀ ਨਹੀਂ ਪੈਂਦੀ। ਤੇ ਜਿਸ ਦਿਨ ਨਿਤਨੇਮ ਕਰਿਆ ਹੁੰਦਾ ਹੈ ਤੇ ਮਨ ਸ਼ਾਂਤ ਰਹਿੰਦਾ ਹੈ ਸਾਰਾ ਦਿਨ। ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਕੇ ਆਪਣਾ ਜੀਵਨ ਭਾਈ ਸਫਲਾ ਕਰੀਏ। ਉਹ ਸਾਧੂ ਜਨ ਲੱਕੜਹਾਰੇ ਨੂੰ ਕੀ ਉਪਦੇਸ਼ ਦੇ ਰਹੇ ਨੇ? ਆਓ ਆਪਾਂ ਸਾਰੇ ਜਾਣੇ ਇੱਕ ਵਾਰ ਪੜ੍ਹ ਲਈਏ ਭਾਈ, ਸਾਰੇ ਬੋਲਿਆ ਕਰੋ। ਹੀਰਾ ਜਨਮ ਅਮੋਲਕ ਤੇਰਾ, ਨਾ ਮਿੱਟੀ ਵਿੱਚ ਰੋਲ ਬੰਦਿਆ। ਹੀਰਾ ਜਨਮ ਅਮੋਲਕ ਤੇਰਾ, ਨਾ ਮਿੱਟੀ ਵਿੱਚ ਰੋਲ ਬੰਦਿਆ।